ਆ ਹੰਸ ਰਾਜ ਹੰਸ ਇੱਥੇ ਆ ਰਿਹਾ ਸੀ, ਉਹਦਾ ਵਿਰੋਧ ਕਰਦੇ ਸੀ। ਸੰਘੀਆਂ ਨੇ ਪੁਲਿਸ ਬਹੁਤ ਜ਼ਬਰ ਕੀਤਾ ਪੁਲਿਸ ਨੇ।
ਹੰਸ ਰਾਜ ਹੰਸ ਨੇ ਆਉਣਾ ਢੁੱਡੀਕੇ ਪਿੰਡ, ਤਾਂ ਧਰਨਾ ਲਾਇਆ ਸੀ, ਸ਼ਾਂਤਮਈ ਧਰਨਾ ਹੀ ਚੱਲਦਾ ਸੀ ਤੇ ਪੁਲਿਸ ਵਾਲੇ ਜ਼ਬਰਦਸਤੀ ਧੱਕੇ ਨਾਲ ਉਹਨਾਂ ਨੂੰ ਚੱਕ ਕੇ ਬੱਸ 'ਚ ਬਹਾ ਕੇ ਲੈ ਗਏ ਆ।
ਹਾਂ ਹਾਂ, ਕਿਉਂ ਵਿਰੋਧ ਕਰ ਰਹੇ ਹੋ bjp ਦਾ, ਹੰਸਰਾਜ ਦਾ? ਪਿੰਡਾਂ 'ਚ ਕਿਉਂ ਨਹੀਂ ਵੜਨ ਦੇ ਰਹੇ?
ਕਿਉਂਕਿ ਸਾਨੂੰ ਦਿੱਲੀ ਨਹੀਂ ਇਹਨਾਂ ਨੇ ਜਾਣ ਦਿੱਤਾ, ਇਹਨਾਂ ਨੇ ਕੰਧਾਂ ਕੱਢਤੀਆਂ, ਅਸੀਂ ਵੀ ਫਿਰ ਗਾਂਹ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਪੁਲਿਸ ਵੱਡੀ ਨਫਰੀ ਪਿੰਡ ਢੁੱਡੀਕੇ ਦੇ ਵਿੱਚ, ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਢੁੱਡੀਕੇ ਪਿੰਡ। ਕਰ ਦੋ, ਕਰ ਦੋ, ਕਰ ਕਰ ਦੋ, ਕਰ ਦੋ, ਕਰ ਦੋ, ਲਾ ਦੋ ਨਾਰੇ। bjp ਦਾ ਵਿਰੋਧ ਕਰਨਾ ਇਹ ਕਿਸਾਨ ਆਗੂਆਂ ਨੂੰ ਫੜ ਕੇ ਲੈ ਕੇ ਜਾ ਰਹੀ ਆ ਪੁਲਿਸ। ਤਾਂ ਆਪਾਂ ਦੇਖ ਸਕਦੇ ਆ ਕਿਉਂ ਲੈ ਕੇ ਗਏ ਆ।
ਹਾਂਜੀ,
ਹਾਂਜੀ, ਕਿਉਂ ਲੈ ਕੇ ਗਏ ਆ ਤੁਹਾਨੂੰ ਫੜ ਕੇ?
ਆ ਹੰਸ ਰਾਜ ਹੰਸ ਇੱਥੇ ਆ ਰਿਹਾ ਸੀ, ਉਹਦਾ ਵਿਰੋਧ ਕਰਦੇ ਸੀ। ਸੰਘੀਆਂ ਨੇ ਪੁਲਿਸ ਬਹੁਤ ਜ਼ਬਰ ਕੀਤਾ ਪੁਲਿਸ ਨੇ, ਚੱਕ ਕੇ ਸਾਰੇ ਕਿਸਾਨਾਂ ਨੂੰ ਪੁਲਿਸ ਨੇ ਧੱਕੇ ਨਾਲ ਗੱਡੀਆਂ ਸੁੱਟਿਆ। ਬਿਲਕੁਲ ਸ਼ਾਂਤਮਈ ਵਿਰੋਧ ਕਰ ਰਹੇ ਸੀ, ਕੋਈ ਹੁੱਲੜਬਾਜ਼ੀ ਨਹੀਂ ਸੀਗੀ। ਇਹ ਬਿਲਕੁਲ ਧੱਕਾ ਸੰਘੀ ਸਰਕਾਰ ਦਾ, ਪੁਲਿਸ ਇਹਨਾਂ ਦੇ ਨਾਲ, ਪੁਲਿਸ ਪੂਰਾ ਜ਼ਬਰ ਕਰ ਰਹੀ ਹੈ ਕਿਸਾਨਾਂ ਤੇ।
ਤਾਂ ਆਪਾਂ ਦੇਖ ਸਕਦੇ ਆ ਕਿ ਢੁੱਡੀਕੇ ਪਿੰਡ ਦੇ ਵਿੱਚ bjp ਦੇ ਨੇਤਾ ਹੰਸਰਾਜ ਹੰਸ ਉਹਨਾਂ ਨੇ ਆਉਣਾ ਸੀ, ਤਾਂ ਕਿਸਾਨਾਂ ਨੂੰ ਡੱਕ ਕੇ ਗੱਡੀਆਂ ਦੇ ਵਿੱਚ ਲੈ ਕੇ ਜਾ ਰਿਹਾ ਤੇ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਕਿਸਾਨਾਂ ਦੇ ਉੱਤੇ ਇੱਥੇ ਲਾਠੀਚਾਰਜ ਵੀ ਹੋਇਆ। ਆਪਾਂ ਪਿੰਡ ਵਾਲਿਆਂ ਨਾਲ ਗੱਲਬਾਤ ਕਰਾਂਗੇ।
ਬਾਈ ਉੱਥੇ bjp ਦੇ ਮੂਹਰੇ ਧਰਨਾ ਲਾਇਆ ਸੀ, ਹੰਸ ਰਾਜ ਹੰਸ ਨੇ ਆਉਣਾ ਢੁੱਡੀਕੇ ਪਿੰਡ, ਤਾਂ ਧਰਨਾ ਲਾਇਆ ਸੀ, ਸ਼ਾਂਤਮਈ ਧਰਨਾ ਹੀ ਚੱਲਦਾ ਸੀ ਤੇ ਪੁਲਿਸ ਵਾਲੇ ਜ਼ਬਰਦਸਤੀ ਧੱਕੇ ਨਾਲ ਉਹਨਾਂ ਨੂੰ ਚੱਕ ਕੇ ਬੱਸ 'ਚ ਬਹਾ ਕੇ ਲੈ ਗਏ ਆ।
ਹਾਂ ਹਾਂ, ਅੱਛਾ, ਤੁਹਾਡੇ ਪਿੰਡ ਜਾ ਕੇ ਪੁਲਿਸ ਵਾਲਿਆਂ ਨੇ ਨਹੀਂ ਕਹਿ ਦਈਏ ਵੀ ਲਾਠੀਚਾਰਜ ਕਰਤਾ ਹੈ?
ਹਾਂਜੀ ਬਾਈ, ਸ਼ਾਂਤਮਈ ਗੱਲ ਹੀ ਕਰੀ ਜਾਂਦੇ ਸੀ ਇਹ ਤਾਂ, ਪੁਲਿਸ ਵਾਲੇ ਧੱਕਾ ਮੁੱਕੀ ਕਰਕੇ ਬੱਸ 'ਚ ਲੱਦ ਕੇ ਲੈ ਗਏ।
ਹਾਂ, ਕਿੰਨੇ ਕੁ ਜਣਿਆਂ ਨੂੰ ਲੈ ਗਏ?
ਹੋਣਗੇ ਬਈ 10-12 ਜਣੇ ਤਾਂ ਹੋਣਗੇ ਢੁੱਡੀਕੇ ਪਿੰਡ।
ਅੱਛਾ, ਸਾਰੇ ਪਿੰਡ ਦੇ ਸੀ।
ਨਹੀਂ, ਪਿੰਡ ਦੇ ਵੀ ਬਾਹਰੋਂ ਵੀ ਕਈ ਆਏ ਹੋਏ ਸੀਗੇ।
ਅੱਛਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਮੌਜੂਦ ਆ।
ਹਾਂ ਬਾਈ।
ਆਪਾਂ ਗੱਲਬਾਤ ਕਰਾਂਗੇ ਹੋਰ ਇੱਥੇ ਜਿਹੜੇ ਮਜ਼ਦੂਰ ਕਿਸਾਨ ਬੈਠੇ ਨੇ ਕਿ ਉਹ bjp ਦਾ ਵਿਰੋਧ ਕਿਉਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹੰਸਰਾਜ ਹੁਣਾਂ ਦੀ ਐਂਟਰੀ ਹੈ ਜਿਹੜੀ ਉਸ ਪਿੰਡ ਵਿੱਚ ਹੋ ਰਹੀ ਆ ਤੇ ਆਪਾਂ ਇੱਥੇ ਗੱਲਬਾਤ ਕਰਾਂਗੇ। ਬਾਪੂ ਜੀ, ਹੰਸਰਾਜ ਹੁਣੀ ਇੱਥੇ ਢੁੱਡੀਕੇ ਪਿੰਡ ਵਿੱਚ ਆ ਰਹੇ ਸੀ, ਤੁਸੀਂ ਕਿਉਂ ਵਿਰੋਧ ਕਰ ਰਹੇ ਹੋ ਉਹਨਾਂ ਦਾ?
ਉਹ ਦਿੱਲੀ ਨਹੀਂ ਜਾਣ ਦਿੰਦੇ ਸਾਨੂੰ।
ਅੱਛਾ ਜੀ।
ਹਾਂ, ਦਿੱਲੀ ਕੀ ਹਾਲ ਹੋਇਆ ਬੰਦਿਆਂ ਦਾ। ਇਹ ਭਾਜਪਾ ਹੀ ਆ ਜਿਹੜੀ ਬੋਲਦੀ ਆ।
ਇੱਥੋਂ ਫਿਰ ਕਹਿੰਦੇ ਬੰਦਿਆਂ ਨੂੰ ਚੱਕ ਕੇ ਲੈ ਕੇ ਲਾਠੀਚਾਰਜ ਕੀਤਾ ਪੁਲਿਸ ਨੇ।
ਆਹ ਲਾਠੀਚਾਰਜ ਕੀਤਾ।
ਤਾਂ ਆ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕੀਤਾ ਜਾ ਰਿਹਾ।
ਹਾਂਜੀ, ਧੱਕੇ ਲੈ ਗਏ ਆਪਣੇ ਘੱਟੋ ਘੱਟ 15-20 ਬੰਦੇ ਲੈ ਗਏ ਜੀ।
ਕਿੰਨੇ ਕੁ ਇਹਨਾਂ ਨੂੰ ਲੈ ਕੇ ਚੱਕ ਕੇ ਅੱਛਾ, ਇਹ ਕਿਉਂ ਵਿਰੋਧ ਕਰ ਰਹੇ ਹੋ bjp ਦਾ, ਹੰਸਰਾਜ ਦਾ?
ਹਾਂਜੀ,
ਪਿੰਡਾਂ 'ਚ ਕਿਉਂ ਨਹੀਂ ਵੜਨ ਦੇ ਰਹੇ?
ਕਿਉਂਕਿ ਸਾਨੂੰ ਦਿੱਲੀ ਨਹੀਂ ਇਹਨਾਂ ਨੇ ਜਾਣ ਦਿੱਤਾ, ਇਹਨਾਂ ਨੇ ਕੰਧਾਂ ਕੱਢਤੀਆਂ, ਅਸੀਂ ਵੀ ਫਿਰ ਗਾਂਹ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਅੱਛਾ, ਤੇ ਫਿਰ ਜਦੋਂ ਪਿੰਡਾਂ 'ਚ ਤੁਸੀਂ ਵੜਨ ਨਹੀਂ ਦਿੰਦੇ, ਉਦੋਂ ਪੁਲਿਸ ਵਾਲੇ ਤੁਹਾਨੂੰ ਕੁੱਟਦੇ ਆ?
ਹਾਂਜੀ। ਹਾਂਜੀ, ਕੁੱਟਦੇ ਆ ਸਾਡੇ ਆਪਦੇ ਬੰਦੇ, ਆਪਦੇ ਸਾਨੂੰ ਕੁੱਟਣ ਲੱਗ ਗਏ ਤੇ ਫਿਰ ਤਾਂ ਸਰਕਾਰ ਨਾਲ ਤਾਂ ਸਾਡਾ ਕਾਹਦਾ ਪੰਗਾ ਰਹਿ ਗਿਆ? ਫਿਰ ਤਾਂ ਸਰਕਾਰ ਸਾਡੀ ਵੀ ਧੱਕਾ ਕਰ ਰਹੀ ਹੈ।
ਤਾਂ ਦੇਖ ਸਕਦੇ ਹਾਂ ਕਿ ਪੁਲਿਸ ਵੱਡੀ ਨਫਰੀ ਪਿੰਡ ਢੁੱਡੀਕੇ ਦੇ ਵਿੱਚ, ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਢੁੱਡੀਕੇ ਪਿੰਡ। ਤਾਂ ਪੁਲਿਸ ਵਾਲੇ ਆ ਜਿਹੜੇ ਉਹ ਜ਼ਬਰਦਸਤੀ ਕੁਝ ਨੌਜਵਾਨਾਂ ਨੂੰ, ਕਿਸਾਨਾਂ ਨੂੰ ਚੱਕ ਕੇ ਲੈ ਗਏ ਨੇ, ਕਹਿੰਦੇ ਹੰਸਰਾਜ ਨੇ ਆਉਣਾ ਇੱਥੇ। ਆਉਣਾ ਕਿਹੜੀ ਜਗ੍ਹਾ ਤੇ ਹੰਸਰਾਜ ਨੇ?
ਉਹ ਰਿੱਕੀ ਦੇ ਘਰੇ ਆਉਣਾ ਜੀ, ਰਿੱਕੀ ਬਾਈ ਨੂੰ।